ਪਾਸਟਰ ਬਰਜਿੰਦਰ ਸਿੰਘ ਦੀ ਟੀਮ ਵੱਲੋਂ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਸ਼ਿਕਾਇਤਕਰਤਾ ਮਹਿਲਾ ਦੇ ਖਿਲਾਫ ਹੀ ਕਾਫੀ ਆਰੋਪ ਵੀ ਲਗਾਏ ਗਏ ਸਨ ਅਤੇ ਕਾਫੀ ਸਬੂਤ ਵੀ ਦੱਸੇ ਗਏ ਸਨ। ਇੱਥੇ ਤੱਕ ਕਿ ਇੱਕ ਰਿਕਾਰਡਿੰਗ ਵੀ ਸਾਹਮਣੇ ਲਿਆਂਦੀ ਗਈ ਸੀ, ਜਿਸ ਦੇ ਵਿੱਚ ਮਹਿਲਾ ਦੀਆਂ ਕਾਫੀ ਗੱਲਾਂ ਜੋ ਵਾਇਰਲ ਕੀਤੀਆਂ ਗਈਆਂ ਸੀ। ਅੱਜ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ ਤੇ ਮਹਿਲਾ ਕਈ ਹੋਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਨਾਲ ਮੁੱਲਾਂਪੁਰ ਦੇ ਡੀਐਸਪੀ ਨੂੰ ਮਿਲਣ ਪੁੱਜੇ ਸਨ। ਇਸ ਮੌਕੇ ਤੇ ਮਹਿਲਾ ਨੇ ਦੱਸਿਆ ਕਿ ਜੋ ਵੀ ਪਾਸਟਰ ਦੀ ਟੀਮ ਵੱਲੋਂ ਇਲਜ਼ਾਮ ਲਗਾਏ ਗਏ ਸਨ, ਉਹ ਬਿਲਕੁਲ ਝੂਠ ਨੇ ਅਤੇ ਜੋ ਵੀਡੀਓ ਦੀ ਗੱਲ ਕਰ ਰਹੇ ਹੈ, ਉਹ ਬਿਲਕੁਲ ਅਸਲੀ ਵੀਡੀਓ ਹੈ ਤੇ ਕੋਈ AI ਦੇ ਨਾਲ ਛੇੜਖਾਨੀ ਨਹੀਂ ਕੀਤੀ ਗਈ। ਇਸ ਮੌਕੇ ਸ਼ਿਵ ਸੈਨਾ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਕੁਝ ਆਗੂ ਵੀ ਉੱਥੇ ਪਹੁੰਚੇ ਹੋਏ ਸਨ। ਪੂਰੇ ਮਾਮਲੇ ਦੀ ਗੱਲ ਸੁਣਨ ਤੋਂ ਬਾਅਦ ਡੀਐਸਪੀ ਮੋਹਿਤ ਅਗਰਵਾਲ ਨੇ ਵੀ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਕਿਹਾ ਕਿ ਸ਼ਿਕਾਇਤ ਉਹਨਾਂ ਦੇ ਕੋਲ ਪੁੱਜ ਚੁੱਕੀ ਹੈ ਤੇ ਹੁਣ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਪੜਤਾਲ ਕੀਤੀ ਜਾਵੇਗੀ। ਕੀ ਕਹਿਣਾ ਹੈ ਇਸ ਮੌਕੇ ਪੀੜਿਤ ਮਹਿਲਾ ਦਾ, ਸ਼ਿਵ ਸੈਨਾ ਆਗੂ ਦਾ ਅਤੇ ਡੀਐਸਪੀ ਮੋਹਿਤ ਅਗਰਵਾਲ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀਤਾ ਤੇ ਉਸ ਤੋਂ ਬਾਅਦ ਉਹ ਬੱਚਾ ਬੋਲਣ ਲੱਗ ਗਿਆ ਕਿ ਇਹ ਜੀ ਕੋਈ ਗੱਲ ਹੀ ਨਹੀਂ ਹੈਗੀ, ਪ੍ਰੋਫਟ ਜੀ, ਇੱਦਾਂ ਨਾ ਕਰੋ। ਫਿਰ ਉਹਨਾਂ ਨੇ ਉਹਦੇ ਮੂੰਹ ਪਰ ਬਹੁਤ ਜ਼ਿਆਦਾ ਥੱਪੜ ਮਾਰੇ, ਬਹੁਤ ਜ਼ਿਆਦਾ ਉਸ ਮੁੰਡੇ ਨੂੰ ਕੁੱਟਿਆ।
ਉਸ ਨੌਜਵਾਨ ਨੂੰ ਪਾਸਟਰ ਵੱਲੋਂ ਦੁਬਾਰੇ ਰਿਪਰੈਜ਼ੈਂਟ ਕੀਤਾ ਗਿਆ ਕਿ ਇਸ ਦੇ ਤਾਂ ਥੱਪੜ ਮਾਰੇ ਹੀ ਨਹੀਂ, ਉਹ ਵੀ ਤੁਹਾਡੇ ਤੱਕ ਪਹੁੰਚੀ ਗੱਲ?
ਹਾਂਜੀ, ਉਹ ਪਹੁੰਚੀ ਹੈ, ਕਿਉਂਕਿ ਉਹ ਬੋਲ ਰਹੇ ਕਿ ਵੀਡੀਓ ਬਿਲਕੁਲ ਫੇਕ ਹੈ, ਇਹ ਵੀਡੀਓ ਹੀ ਫੇਕ ਹੈ। ਅਸੀਂ ਉਸ ਟਾਈਮ, ਬੱਚੇ ਕਹਿ ਰਹੇ ਕਿ ਅਸੀਂ ਉੱਥੇ ਸੀਗੇ ਹੀ ਨਹੀਂ। ਤੇ ਹੁਣ ਸੋਚੋ, ਜੇ ਬੱਚੇ ਝੂਠ ਬੋਲ ਰਹੇ ਤਾਂ ਕਿਸ ਪ੍ਰੈਸ਼ਰ 'ਚ ਝੂਠ ਬੋਲ ਰਹੇ ਹੋਣੇ, ਕਿਉਂਕਿ ਜੇ ਇਹ ਫੇਕ ਹੋਏਗੀ, ਜੇ ਵੀਡੀਓ ਫੇਕ ਹੋਏਗੀ ਤਾਂ ਸਭ ਕੁਝ ਮੈਂ ਵੀ ਝੂਠ ਬੋਲ ਰਹੀ ਹਾਂ। ਜੇ ਵੀਡੀਓ ਸੱਚ ਹੈ ਤਾਂ ਇਹਦਾ ਮਤਲਬ ਬੱਚੇ ਕਿਸੇ ਪ੍ਰੈਸ਼ਰ 'ਚ ਝੂਠ ਬੋਲ ਸਕਦੇ ਆ, ਕਿਉਂਕਿ ਉਹ ਸਾਫ਼ ਹੀ ਬੋਲ ਰਹੇ ਆ।
ਕਿਉਂਕਿ ਉਹਦੀ ਸਿਸਟਰ ਨੂੰ ਵੀ ਉਹ ਅੱਗੇ ਕਰ ਸਕਦੇ ਆ, ਹੋ ਸਕਦਾ ਇਹ ਵੀ ਹੋ ਜੇ।
ਹੁਣ ਉਹ ਆਪਣੀ ਸਿਸਟਰ ਨਾਲ ਕਰਨਗੇ।
ਪ੍ਰੈਸ਼ਰ 'ਚ ਨੇ, ਕਿਉਂਕਿ ਉਹਨਾਂ ਦੇ ਸਿਰ ਤੇ ਕੋਈ ਇਦਾਂ ਦੀ ਸਪੋਰਟ
ਤੁਸੀਂ ਜੁੜੇ ਕਿਸੇ ਆਸਥਾ ਨੂੰ ਲੈ ਕੇ ਜੁੜੇ ਸੀ ਜਾਂ ਤੁਸੀਂ ਕੋਈ ਉੱਥੇ ਕਾਰੋਬਾਰ ਕਿੱਤਾ ਕਰਦੇ?
ਨਹੀਂ, ਨਹੀਂ, ਦੇਖੋ, ਇਹ ਸਿਰਫ ਜਦ ਅਸੀਂ ਉੱਥੇ ਜੁੜੇ ਸੀਗੇ, ਅਸੀਂ ਸਿਰਫ ਪਰਮੇਸ਼ਰ ਦੇ ਨਾਮ ਨੂੰ ਜੁੜੇ ਸੀਗੇ।
ਕਿਉਂਕਿ ਸਾਨੂੰ ਲੱਗਿਆ ਸੀ ਕਿ ਨਹੀਂ, ਸੱਚੀ ਪਰਮੇਸ਼ਰ ਕੰਮ ਕਰਦਾ ਹੈ। ਤੇ ਉਸ ਵਿਸ਼ਵਾਸ ਨੂੰ ਲੈ ਕੇ ਅਸੀਂ ਹੁਣ ਤੱਕ ਬੈਠੇ ਹਾਂ ਕਿ ਹਾਂ, ਸੱਚ ਵਿੱਚ ਜੋ ਬਾਈਬਲ 'ਚ ਲਿਖਿਆ ਉਹ ਪਰਮੇਸ਼ਰ ਹੈਗਾ ਹੈ। ਤੇ ਉਸ ਚੀਜ਼ ਨੂੰ ਜੋ ਬਾਈਬਲ ਦੇ ਵਚਨ ਹੈ, ਉਹਨਾਂ ਦੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ। ਜਦ ਸਾਨੂੰ ਪਤਾ ਲੱਗਿਆ ਕਿ ਬਾਈਬਲ ਦੇ ਅਨੁਸਾਰ ਕੁਝ ਵੀ ਨਹੀਂ ਹੋ ਰਿਹਾ ਹੈ, ਤੇ ਉਸ ਤੋਂ ਬਾਅਦ ਅਸੀਂ ਉੱਥੋਂ ਮੂਵ ਹੋਣਾ ਹੀ ਇਹ ਸਮਝਦਾਰੀ ਸਮਝੀ ਹੈ ਕਿ ਜੇ ਰੱਬ ਸਾਡੀ ਪ੍ਰਾਰਥਨਾ ਨਾਲ ਕੰਮ ਕਰਦਾ ਤਾਂ ਅਸੀਂ ਘਰ ਵੀ ਬੈਠਾਂਗੇ, ਪ੍ਰਭੂ ਸਾਡੇ ਜੀਵਨ 'ਚ ਕੰਮ ਕਰੇਗਾ।
ਕਿਉਂਕਿ ਇੱਕ ਆਡੀਓ ਵੀ ਵਾਇਰਲ ਕਰੀ ਜਾ ਰਹੀ ਹੈ ਇਹਨਾਂ ਦੇ ਖਿਲਾਫ ਹੁਣ, ਕਿ ਉਹਦੇ ਵਿੱਚ ਇਹ ਕਹਿ ਰਹੀ ਹੈ ਕਿ ਮੈਂ ਜਦੋਂ ਇੱਥੋਂ ਛੱਡ ਕੇ ਜਾਊਂਗੀ, ਮੈਂ ਬਿਲਕੁਲ ਤਬਾਹ ਕਰ ਦੂੰਗੀ ਉਹਨਾਂ ਨੂੰ, ਮੈਂ ਇਹ ਕਰ ਦੂੰਗੀ, ਮੈਂ ਬਦਨਾਮੀ ਕਰ ਦੂੰਗੀ। ਪਰ ਜੋ ਐਕੂਰੇਟ ਆਡੀਓ ਹੈ ਉਹ 8 ਮਿੰਟ ਦੀ ਹੈ, ਉਹਨੂੰ ਕੱਟ ਪੁੱਟ ਕੇ ਮਤਲਬ ਐਡਿਟ ਕਰਕੇ ਪ੍ਰੋਪਰ ਉਹ ਚੀਜ਼ਾਂ ਆਈਆਂ ਹੋਈਆਂ ਕਿ ਮੈਂ ਤਬਾਹ ਕਰ ਦੂੰਗੀ, ਮੈਂ ਇਹ ਕਰ ਦੂੰਗੀ, ਇਹ ਬੰਦ ਹੋਣ ਵਾਲੀ ਹੈ, ਮੈਂ ਬੰਦ ਕਰਵਾ ਦੂੰਗੀ। ਮਤਲਬ ਉਹ ਐਡੀਟਿੰਗ ਕੀਤੀ ਗਈ ਹੈ ਉਹਦੇ ਵਿੱਚ। ਉਹ ਪ੍ਰੋਪਰ ਜੋ ਆਡੀਓ 8 ਮਿੰਟ ਦੀ ਹੈ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਹਾਂ।
ਤੇ
ਇੱਕ ਕੁੜੀ ਹੈ, ਕੋਈ ਵੀ ਹੈ, ਮੈਂ ਵੀ ਹਾਂ, ਜੇ ਮੇਰੇ ਨਾਲ ਹੋਇਆ ਤਾਂ ਮੈਂ ਆਈ ਹਾਂ, ਸਮਝਦੇ ਨਾ? ਮੈਂ ਇਹ ਚੀਜ਼ ਜੱਜ ਨਹੀਂ ਕਰ ਸਕਦੀ ਕਿਉਂਕਿ ਉਹ ਜੱਜ ਬੈਠੇ ਆ, ਠੀਕ ਹੈ ਨਾ? ਉਹ ਕੁੜੀ ਜਾਣਦੀ ਹੈ, ਰੱਬ ਜਾਣਦਾ ਹੈ। ਤੇ ਉਹ ਕੁੜੀ ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਕਿ ਉਹਦੀ 1.5 ਮਹੀਨੇ ਦੀ ਬੇਟੀ ਹੈ, ਉਹਦੇ ਸਟਿਚਸ ਲੱਗੇ ਹੋਏ, ਉਹ ਇੰਨੇ ਪੇਨ ਵਿੱਚ ਹੈ, ਕਦੀ ਦਿੱਲੀ ਜਾ ਰਹੀ ਹੈ, ਉਹ ਤਾਂ ਉਹ ਚੀਜ਼ ਨੂੰ ਕਿਸ ਤਰ੍ਹਾਂ ਸਫਰ ਕਰ ਰਹੀ ਹੈ, ਕਿਉਂਕਿ ਉਹਦੇ ਹਸਬੰਡ ਪਰ ਵੀ ਰੋਜ਼ ਡੇਲੀ ਉਹਦੇ ਪਾਪਾ, ਈਵਨ ਕਿ ਉਹਦੇ ਪਾਪਾ ਹੈ ਵੀ ਨਹੀਂ ਉਰੇ, ਉਹਨਾਂ ਦੇ ਉੱਪਰ ਵੀ ਰੇਪ ਕੇਸ ਪਾਏ ਜਾ ਰਹੇ ਆ, ਛੇੜਖਾਨੀਆਂ ਦੇ। ਤੁਹਾਨੂੰ ਪਤਾ ਕਿ ਅਸੀਂ ਇਸ ਚੀਜ਼ ਲਈ ਪ੍ਰਿਪੇਅਰ ਹੋ ਕੇ ਨਿਕਲੇ ਗਏ ਸੀ ਕਿ ਇਹ ਸਾਡੇ ਨਾਲ ਇਹ ਚੀਜ਼ਾਂ ਕਰਨਗੇ, ਇਸ ਲਈ ਅਸੀਂ ਪਹਿਲਾਂ ਹੀ ਆਪਣੇ ਰਿਜ਼ਾਈਨ ਦੇ ਵਿੱਚ ਵੀ ਅਸੀਂ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਸੀਗੀਆਂ ਕਿ ਹੁਣ ਜੋ ਤੁਸੀਂ ਅਗਰ ਸੋਚ ਰਹੇ ਹੋ, ਪਲਾਨ ਕਰ ਰਹੇ ਹੋ, ਤਾਂ ਤੁਸੀਂ ਐਸਾ ਕੁਝ ਨਾ ਕਰਿਓ, ਕਿਉਂਕਿ ਸਾਡੇ ਕੋਲ ਐਵੀਡੈਂਸ ਹੈ, ਅਸੀਂ ਉਸ ਚੀਜ਼ ਨੂੰ ਪੇਸ਼ ਕਰ ਸਕਦੇ ਹਾਂ।
ਰਿਜ਼ਾਈਨ ਕਿਸ ਚੀਜ਼ ਦਾ? ਕੀ ਉੱਥੇ ਕੋਈ ਲਿਖਤੀ, ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਡੇਰੇ ਦੇ ਵਿੱਚ ਜਾਂਦੇ ਹੋ, ਕੋਈ ਲਿਖਤੀ ਤੁਹਾਡਾ ਰਿਕਾਰਡ ਉੱਥੇ ਜਮ੍ਹਾਂ ਹੁੰਦਾ?
ਹਾਂਜੀ, ਸਾਡੇ ਪ੍ਰੋਪਰ ਫਾਰਮ ਵੀ ਭਰਿਆ ਜਾਂਦਾ, ਸਾਡੇ ਖਾਲੀ ਪਏ ਕਾਗਜ਼ਾਂ ਦੇ ਉੱਪਰ ਆਧਾਰ ਕਾਰਡ ਤੇ ਸਾਈਨ ਕਰਾਇਆ ਜਾਂਦਾ ਹੈ, ਕਿਉਂਕਿ ਕੱਲ ਨੂੰ ਜੇ ਕੋਈ ਛੱਡ ਕੇ ਚਲਾ ਜਾਂਦਾ ਤਾਂ ਕੁਝ ਵੀ ਉਸ ਪਰ ਲਿਖ ਕੇ ਉਹਦੇ ਉੱਪਰ ਐਲੀਗੇਸ਼ਨ ਲਗਾ ਸਕਦੇ ਆ। ਹਾਂਜੀ, ਤਾਂ ਉਹ ਬਕਾਇਦਾ ਅਸੀਂ ਮੈਂਸ਼ਨ ਕੀਤਾ ਵਾ ਆਪਣੀ ਰਿਜ਼ਾਈਨ ਦੇ ਵਿੱਚ ਕਿ ਮੇਰੇ ਆਈਡੀ ਪ੍ਰੂਫ ਵੀ ਹੈਗੇ ਉਰੇ, ਫੋਟੋਕਾਪੀ ਪਈ ਹੈ, ਬਲੈਂਕ ਪੇਪਰ ਤੇ ਸਾਈਨ ਕੀਤੇ ਹੋਏ ਆ, ਤੇ ਇਹ ਚੀਜ਼ਾਂ ਅਸੀਂ ਮੈਂਸ਼ਨ ਕੀਤੀਆਂ ਹੋਈਆਂ ਉਹਦੇ ਤੇ।
ਤੁਹਾਡੇ ਤੋਂ ਇਲਾਵਾ ਕਿੰਨੀਆਂ ਕੁ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਉਸ ਸਥਾਨ ਦੇ ਉੱਤੇ, ਉਸ ਜਗ੍ਹਾ ਦੇ ਉੱਤੇ ਰਹਿੰਦੀਆਂ ਨੇ?
ਦੇਖੋ, ਬਹੁਤ ਸੀਆਂ ਜਿਹੜੀਆਂ ਕੁੜੀਆਂ ਹੈ, ਲੇਡੀਜ਼ ਛੱਡ ਕੇ ਵੀ ਜਾ ਚੁੱਕੀਆਂ ਹੈ ਔਰ ਬਹੁਤ ਸੀਆਂ ਕੰਪਲੇਂਟਾਂ ਹੈ ਜਿਹੜੀਆਂ ਜਿਨ੍ਹਾਂ ਪਰ ਕਦੀ ਅੱਜ ਤੱਕ ਕੁਝ ਸਾਬਿਤ ਹੀ ਨਹੀਂ ਕਰ ਪਾਏ ਹੈ। ਹਰ ਕੋਈ ਇੰਪਲਾਈ ਵੀ ਅਗਰ ਈਵਨ ਕਿ ਉੱਥੇ ਸੇਵਾ ਕਰਨ ਆਉਂਦਾ ਹੈ, ਹਰ ਕਿਸੇ ਨੂੰ ਜਦੋਂ ਕੱਢਿਆ ਜਾਂਦਾ, ਉਹਦੇ ਲਈ ਸਭ ਤੋਂ ਪਹਿਲਾਂ ਪਲੈਨਿੰਗ ਹੁੰਦੀ ਵੀ ਇਹਦੇ ਉੱਪਰ ਕੇਸ ਪਾ ਦਈਏ ਤਾਂ ਕਿ ਇਹ ਅੰਦਰ ਦੀਆਂ ਗੱਲਾਂ ਕੋਈ ਬਾਹਰ ਨਾ ਕਰ ਪਾਏ।
ਤੁਸੀਂ ਕਿੰਨੇ ਸਾਲ ਤੋਂ ਜੁੜੇ ਹੋ?
ਮੈਂ ਮਤਲਬ ਮੈਂ ਜੋ ਨਾਰਮਲ ਸੇਵਾ ਹੈ ਜਿਹੜੀ ਮੇਰੀ 8-9 ਸਾਲ ਦੀ ਹੈ, ਮਤਲਬ ਵੈਸੇ ਮੈਂ 12-13 ਸਾਲ ਤੋਂ ਚਰਚ 'ਚ ਜੁੜੀ ਹੋਈ ਸੀਗੀ।
ਇਹਨਾਂ ਨਾਲ ਜੁੜੇ ਹੋ?
ਹਾਂਜੀ।
ਇੱਥੇ ਕਿ ਇਸ ਡੇਰੇ ਦੇ ਵਿੱਚ ਕਿੰਨੀ ਦੇਰ ਤੋਂ ਆਉਂਦੇ ਹੋ ਤੁਸੀਂ?
ਇਸ ਚਰਚ ਵਿੱਚ 12-13 ਸਾਲ ਤੋਂ ਹੀ ਜੁੜੀ ਹੋਈ ਹਾਂ। ਹਾਂਜੀ।
ਕਦੇ ਪਹਿਲਾਂ ਵੀ ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਹੱਥੋਂ ਪਾਈ ਜਾਂ ਕੋਈ ਇਸ ਤਰ੍ਹਾਂ ਦੀ ਅਣਹੋਣੀ ਘਟਨਾ ਕਦੇ?
ਕਿਉਂਕਿ ਕੁਝ ਚੀਜ਼ਾਂ 'ਚ ਜਦ ਅਸੀਂ ਬੋਲ ਹੀ ਨਹੀਂ ਪਾਉਂਦੇ ਸੀਗੇ, ਅਸੀਂ ਬੋਲ ਨਹੀਂ ਸਕਦੇ ਸੀ। ਜੇ ਅਸੀਂ ਕੁਝ ਗਲਤ ਦੇਖ ਲਿਆ, ਅਸੀਂ ਜਿਸ ਦਿਨ ਬੋਲਿਆ ਉਸ ਦਿਨ ਸਾਡੇ ਪਰ ਕੁਝ ਨਾ ਕੁਝ ਸਾਡੇ ਪਰ ਹੋਏ ਜਾਣਾ ਸੀ। ਕੋਈ ਆਵਾਜ਼ ਚੱਕ ਹੀ ਨਹੀਂ ਸਕਦਾ ਇਸ ਬੰਦੇ
ਕਹਿਣ ਦਾ ਮਤਲਬ ਦਬਾਇਆ ਜਾਂਦਾ ਹਰੇਕ ਨੂੰ ਜਿਹੜਾ ਵੀ ਕੋਈ।
ਹਾਂਜੀ, ਕਿਉਂਕਿ ਕੋਈ ਆਪਣੀ ਮਰਜ਼ੀ ਨਾਲ ਛੱਡ ਕੇ ਨਹੀਂ ਜਾ ਸਕਦਾ। ਜੇ ਕੋਈ ਛੱਡ ਕੇ ਜਾਏਗਾ ਤਾਂ ਸਭ ਤੋਂ ਪਹਿਲਾਂ ਉਹਦੇ ਉੱਪਰ ਐਕਸ਼ਨ ਹੀ ਲਿਆ ਜਾਏਗਾ।
ਕੀ ਨਾਂ ਜੀ ਤੁਹਾਡਾ?
ਸਿਮਰਨਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਮੋਹਾਲੀ ਸ਼ਿਵ ਸੈਨਾ ਪੰਜਾਬ ਤੋਂ ਜੀ।
ਕਿਹੜੇ ਉਹਦੇ ਨਾਲ ਸੰਬੰਧ ਰੱਖਦੇ ਹੋ ਤੁਸੀਂ, ਯੂਨੀਅਨ ਨਾਲ ਜਾਂ ਜਥੇਬੰਦੀ ਨਾਲ?
ਮੈਂ ਸ਼ਿਵ ਸੈਨਾ ਜ਼ਿਲ੍ਹਾ ਪ੍ਰਧਾਨ ਮੋਹਾਲੀ ਜੀ। ਜਥੇਬੰਦੀਆਂ ਆਪਣੇ ਨਾਲ ਸਾਰੀਆਂ ਨੇ ਇਸ ਕੰਮ ਲਈ, ਹਿੰਦੂ ਸੰਗਠਨ ਵੀ ਨਾਲ ਨੇ, ਸਿੱਖ ਜਥੇਬੰਦੀਆਂ ਸਾਰੇ ਸਾਡੇ ਨਾਲ ਨੇ, ਪੂਰੀ ਸਪੋਰਟ ਕਰਦੇ ਨੇ ਪੂਰੀ ਦੀ ਪੂਰੀ। ਮਤਲਬ ਇਹ ਨਹੀਂ ਕਹਿ ਸਕਦੇ ਮੈਂ ਇਕੱਲਾ, ਅੱਜ ਮੈਂ ਇਕੱਲਾ ਸੀਗਾ, ਚਲੋ ਐਪਲੀਕੇਸ਼ਨ ਦੇਣੀ ਸੀ, ਨਾ ਕੋਈ ਕਾਰਵਾਈ ਕੀਤੀ, ਅਸੀਂ ਧਰਨੇ ਲਾਵਾਂਗੇ। ਹੁਣ ਕਪੂਰਥਲੇ ਧਰਨਾ ਲਾਉਣਾ ਅਸੀਂ, ਐਸਐਸਪੀ ਦਾ ਘਿਰਾਓ ਕਰਾਂਗੇ, ਡੀਸੀ ਦਾ ਕਰਾਂਗੇ ਕਿ ਅਰੈਸਟ ਕਿਉਂ ਨਹੀਂ ਕਰਦੇ ਬੰਦੇ। ਬਜਿੰਦਰ ਦੇ ਐਫਆਈਆਰ ਦਰਜ ਹੋ ਗਈ, ਪੌਕਸੋ ਐਕਟ ਲੱਗ ਚੁੱਕਿਆ ਤੇ ਇਹਨੂੰ ਅਰੈਸਟ ਕਿਉਂ ਨਹੀਂ ਕਰਦੇ? ਉੱਥੋਂ ਦਾ ਮੀਡੀਆ ਕੋਈ ਸਾਡੀ ਹੈਲਪ ਨਹੀਂ ਕਰਦਾ, ਨਾ ਕੋਈ ਖਬਰ ਲਾਉਂਦਾ ਸਾਡੀ ਉਹ।
ਕੀ ਲੱਗਦਾ ਕਿ ਮੀਡੀਆ ਕਹਿ ਲਓ ਜਾਂ ਪ੍ਰਸ਼ਾਸਨ ਕਹਿ ਲਓ ਕਿ ਬਜਿੰਦਰ ਦੇ ਹੱਥ ਦੇ ਵਿੱਚ ਹੈ ਕਿਆ?
ਬਿਲਕੁਲ ਇਹ ਕਹਿੰਦਾ ਪ੍ਰਸ਼ਾਸਨ ਦਾ ਮੇਰੀ ਪਾਕਟ 'ਚ ਹੈ ਤੇ ਪੁਲਿਸ ਵੀ ਪਾਕਟ 'ਚ ਹੈ, ਸੀਐਮ ਮੇਰੀ ਪਾਕਟ 'ਚ ਹੈ। ਦੱਸੋ ਤੇ ਉੱਪਰ ਕੀ ਕਹਿ ਦਈਏ? ਜਦੋਂ ਇਹ ਤੋਂ ਉੱਪਰ ਅਸੀਂ ਕੀ ਆਸ ਲੈ ਕੇ ਜਾ ਸਕਦੇ ਕਿ ਮੀਡੀਆ ਹੈ, ਮੀਡੀਆ ਸਾਡੀ ਹੈਲਪ ਕਰ ਸਕਦਾ, ਜਿਹੜੀ ਪੂਰੇ ਵਰਲਡ 'ਚ ਆਵਾਜ਼ ਸਾਡੀ ਘੁਮਾ ਸਕਦਾ ਕਿ ਇਹਨਾਂ ਧੱਕਾ ਹੋ ਰਿਹਾ। ਕਹਿਣ ਦਾ ਮਤਲਬ ਤਾਂ ਇਹ ਹੁਣ ਬਾਕੀ ਤਾਂ ਕਦੇ ਹੋਊਗਾ ਵੀ ਨਹੀਂ, ਜਾਨ ਚਲੇ ਜਾਊਗੀ, ਪਰ ਇਦਾਂ ਦੀ ਪਾਰਟੀ ਨਾਲ ਅਸੀਂ ਫੈਸਲਾ ਕਰਨ ਵਾਲੇ, ਇੰਨਾ ਸਮਝੌਤਾ ਕਰਨ ਵਾਲੇ। ਪਹਿਲਾਂ ਹੁਣ ਕੁੜੀ ਦੇ ਆਫਰ ਆ, ਜਿਹੜੀ ਕੇਸ ਚੱਲਦਾ ਪਿਆ ਕਿ ਪੈਸੇ ਲੈ ਕੇ ਸਮਝੌਤਾ ਅੱਜ ਤੱਕ ਨਹੀਂ ਕੀਤਾ। ਆਪਣੀ ਹੱਕ ਹਲਾਲ ਦੀ ਖਾਂਦੇ ਆ, ਸਮੋਚਾ ਪੈਸੇ ਲਈ ਨਹੀਂ ਕਰਦੇ ਸੀ। ਆਪਣੀ ਇੱਜ਼ਤ ਪਿਆਰੀ ਹੈ ਕਿ ਜਾਂ ਪੈਸਾ ਪਿਆਰਾ? ਸਾਨੂੰ ਇੱਜ਼ਤ ਪਿਆਰੀ, ਪੈਸਾ ਨਹੀਂ। ਸਿੱਖ ਵੀ ਨਾਲ ਨੇ ਬਾਈ, ਹਿੰਦੂ ਨਹੀਂ ਕਹੇ, ਸਾਰੇ ਨਾਲ ਨੇ। ਇਹ ਨਹੀਂ ਮੈਂ ਕਹਿ ਰਿਹਾ ਕਿ ਸਾਰੇ ਨਾਲ ਨੇ। ਦੇਖੋ, ਕੋਈ ਜ਼ਬਰਦਸਤੀ ਨਹੀਂ ਕਰਦਾ ਕਿ ਤੁਸੀਂ ਇੱਧਰ ਆ ਜਾਓ। ਬੰਦਾ ਬਾਈਬਲ ਪੜ੍ਹ ਕੇ ਜਾਂਦਾ ਜਾਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸਾਡੇ ਚ ਆਉਂਦੇ ਜਾਂ ਰਮਾਇਣ ਸਾਡੇ ਪੜ੍ਹ ਕੇ ਬੰਦਾ ਤਾਂ ਹੁੰਦਾ ਜੇ ਉਹਨੂੰ ਚੰਗਾ ਲੱਗੇਗਾ। ਕੋਈ ਜ਼ਬਰਦਸਤੀ ਕੋਈ ਨਹੀਂ ਕਰਦਾ ਜੀ, ਜ਼ਬਰਦਸਤੀ ਕੋਈ ਨਹੀਂ ਕਰਦਾ ਜੀ।
ਤੇ ਹੁਣ ਇਸ ਮਾਮਲੇ ਦੇ ਵਿੱਚ ਡੀਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ, ਕੀ ਕਹਿੰਦੇ ਨੇ?
ਪਰਚਾ ਹੁਣ ਦਰਜ ਹੋਣ ਲੱਗਾ ਜੀ, ਪਰਚਾ ਦਰਜ ਹੋਇਆ ਤਾਂ ਜਾਵਾਂਗੇ ਅਸੀਂ। ਪਰਚਾ ਦਰਜ ਹੋਣ ਲੱਗਿਆ, ਬਸ 10-15 ਮਿੰਟ, ਅੱਧਾ ਘੰਟਾ ਹੋਰ ਲਾ ਲਓ। ਬੈਠੇ ਸਵੇਰ ਦੇ ਬੈਠੇ ਪਰਚੇ ਲਈ ਬੈਠੇ ਮੰਗੇ ਤੇ ਬਹੁਤ ਵਧੀਆ ਇਮਾਨਦਾਰ ਅਫਸਰ ਨੇ ਮੋਹਿਤ ਜੀ ਤੇ ਉੱਪਰ ਮਾਨਯੋਗ ਸਾਡੇ ਐਸਐਸਪੀ ਤੇ ਡੀਜੀਪੀ ਸਾਹਿਬ, ਉਹਨਾਂ ਦੀ ਹੈਲਪ ਨਾਲ ਸਾਡਾ ਇਹ ਸਾਰਾ ਵਧੀਆ। ਉਹਨਾਂ ਨੇ ਦੇਖਿਆ ਕਿ ਕੌਣ ਗਲਤ ਹੈ, ਕੌਣ ਸਹੀ ਨੇ, ਤਾਂ ਪਰਚਾ ਦਰਜ ਹੋ ਰਿਹਾ।
ਜੇਕਰ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ ਤਾਂ ਕੀ ਸੰਘਰਸ਼ ਵਿੱਢਣ ਦੀ ਕੀ
ਸੰਘਰਸ਼ ਤਾਂ ਕਰਾਂਗੇ ਜੀ, ਨਾ ਕਰੀਏ ਸੰਘਰਸ਼ ਤਾਂ ਕਰਾਂਗੇ ਜੀ, ਧਰਨੇ ਲਾਵਾਂਗੇ ਜੀ। ਕਿਸਾਨਾਂ ਨੂੰ ਹੱਕ, ਸਾਰਿਆਂ ਨੂੰ ਹੱਕ ਹੈ। ਕਿਸਾਨਾਂ ਨੂੰ ਸੀਗੇ, ਸਾਡੇ ਨਾਲ ਧੱਕਾ ਹੋ ਰਿਹਾ ਸੀ ਵੀ ਧਰਨੇ ਲਾਵਾਂਗੇ। ਸਾਰਿਆਂ ਨੂੰ ਹੱਕ ਹੈ ਜੀ ਧਰਨੇ ਲਾਉਣ ਦਾ, ਕੋਈ ਧੱਕਾ ਹੋ ਰਿਹਾ ਜਾਂ ਕੁਝ ਹੋ ਰਿਹਾ ਤਾਂ ਆਪਾਂ ਧਰਨੇ ਲਾਵਾਂਗੇ ਜੀ, ਜ਼ਰੂਰ ਲਾਵਾਂਗੇ।
ਠੀਕ ਹੈ ਜੀ, ਸ਼ੁਕਰੀਆ।
तो इस मामले में क्या जानकारी है सर और पुलिस क्या कार्रवाई कर रही है?
देखिए, इस बारे में हमें अभी जो है वहीं पे जो सेवक थी उस जो है इनकी संस्था है, उसमें रंजीत कौर जिनका नाम है, तो उन्होंने हमें अपनी स्टेटमेंट दी है रिगार्डिंग जो वायरल वीडियो है, उसमें जैसे दिख रहा है, तो उन्होंने बताया है कि मेरे साथ जैसे मारपीट हुई है वहाँ पे ड्यू टू सम इश्यूज, तो वो हमने जो है स्टेटमेंट उनकी रिकॉर्ड कर ली है और जो जो उस पर जो एलिगेशंस बनते हैं, उसके अकॉर्डिंगली हम आगे कार्रवाई करेंगे।
तो सर, अभी स्टेटमेंट रिकॉर्ड की गई है और क्या प्रॉफेट बरजिंदर को भी बुलाया जाएगा सर, उससे पूछताछ के लिए इंक्वायरी में शामिल करवाया जाएगा?
मामला भी
वो डेफिनेटली जो जो इसमें जो लॉफुल कोर्स है, हम अडॉप्ट करेंगे। उसमें जिसकी भी शमूलियत होगी, जिसको भी बुलाने की ज़रूरत होगी, डेफिनेटली उसको इसमें शामिल किया जाएगा।
और क्या बताया क्या उन्होंने, औरत ने मतलब मार कुटाई के बिना और बताया कि उसके बारे में कुछ ऐसी भी जानकारी भी दी है और भी बरजिंदर पास्टर के बारे में बताया कुछ?
जी, वो अभी जो है उन्होंने उस वीडियो के बारे में बताया है, जैसे उनकी उसमें लग रहा है कि मारपीट हुई है, जैसे सारी बातें हैं। उन्होंने अपनी स्टेटमेंट दी है, उसको हम स्टडी करके उस पर जो आगे कार्रवाई है वो हम करते हैं।
अभी सर स्टेटमेंट ही ली गई है, तो दर्ज नहीं हुई?
अभी नहीं, अभी तो स्टेटमेंट अभी तो दिया आपके सामने ही उन्होंने, तो उसके बाद आगे कार्रवाई अभी थोड़ी देर में हम जो है इनिशिएट कर देंगे प्रोसेस।
लड़की कहाँ की रहने वाली थी?
की लड़की है वो, उसका एड्रेस हम देख लेते हैं जी, लेकिन अभी जो है वो यहीं पे रह रही थी, क्योंकि यहाँ पे ही मिनिस्ट्री जो इनकी है संस्था, उसी में कर रही थी। वैसे नियर बाय वो खरड़ में बिलोंगिंग के एरिया में वहाँ पे है।
जो मार कुटाई हुई है सर, ये कहाँ की बताई है? उसके घर है या यहाँ जहाँ पे डेरा है?
जो बताया गया है उसके अकॉर्डिंगली उन्होंने बताया कि जहाँ पे इनकी प्रेयर होती है, आफ्टर प्रेयर है जो उसके बाद का जो इंसिडेंट है।
तो सर, ये सुओ मोटो लिया पुलिस ने या इन लोगों की तरफ से कंप्लेंट दी गई है?
इनकी तरफ से कंप्लेंट दी गई है। उस कंप्लेंट में हम इनको बुला रहे थे, तो इन्होंने आज हमारे पास आपके साथ ही आए हैं और इन्होंने अपनी स्टेटमेंट रिकॉर्ड करवाई है। तो उस स्टेटमेंट के बेस पे जो कार्रवाई बनती होगी वो हम करेंगे।
ये पहले एसएसपी से मार्को का ये यहाँ की?
जी।
अच्छा।
जी।